ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ। ਫੇਰ ਸੰਕਟ ਜੋਨ ਗਰਭ ਨਾ ਆਇਓ, ਫੇਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ
ਹਾਂਜੀ ਤੁਹਾਡੀ ਸ਼ੁਭ ਜੀ।
ਕਰਮਜੀਤ ਜੀ ਵਦਾਨਾ।
ਦੇਵ ਗੁਰੂ ਅਰਜਨ ਦੇਵ ਗੁਰੂ।
ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੈ, ਕਿਉਂਕਿ ਜਿਹੜੇ ਸ਼ਹੀਦ ਸਿੰਘ ਹੋਏ ਨੇ ਇਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਜਿਨ੍ਹਾਂ ਦਾ ਦੇਣ ਕਦੀ ਵੀ ਦਿੱਤਾ ਨਹੀਂ ਜਾ ਸਕਦਾ। ਸੋ ਉਹਨਾਂ ਨੂੰ ਯਾਦ ਕਰਦਿਆਂ ਸਬ ਡਿਵੀਜ਼ਨ ਚੁਗਾਵਾਂ ਦੇ ਬਿਜਲੀ ਘਰ ਦੇ ਵੱਲੋਂ ਜਿਹੜਾ ਛਬੀਲ ਦਾ ਜਿਹੜਾ ਇਹ ਲੰਗਰ ਲਗਾਇਆ ਗਿਆ ਹੈ, ਇਹ ਸਮੂਹ ਬਿਜਲੀ ਮੁਲਾਜ਼ਮਾਂ ਦੀ ਚੜ੍ਹਦੀ ਕਲਾ ਦੇ ਲਈ ਆ।
ਅੱਜ ਇੱਕ ਮੈਸੇਜ ਕੀ ਦੇਣਾ ਜਿਹੜੇ ਨੌਜਵਾਨ ਪੀੜ੍ਹੀ ਜੋ ਕੁਰਾਹੇ ਪੈ ਚੁੱਕੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਉਹਨਾਂ ਨੂੰ?
ਜਿਹੜੀ ਨੌਜਵਾਨ ਪੀੜ੍ਹੀ ਆ, ਇਹ ਕੁਰਾਹੇ ਜਿਹੜੀ ਪਈ ਆ, ਇਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਜਿਸ ਤਰ੍ਹਾਂ ਨਸ਼ੇ ਦੀ ਦਲਦਲ ਲਾ ਲਈਏ ਆਪਾਂ ਜਾਂ ਹੋਰ ਕ੍ਰਾਈਮ ਦੀ ਦੁਨੀਆ 'ਚ ਤੁਰੀ ਫਿਰਦੀ ਆ, ਉਹਨਾਂ ਨੂੰ ਛੱਡ ਕੇ ਸਾਨੂੰ ਆਪਣੇ ਸਿੱਖ ਜਿਹੜੇ ਕੌਮ ਦੇ ਯੋਧੇ ਆ ਉਹਨਾਂ ਵੱਲ ਤੁਰਨਾ ਚਾਹੀਦਾ, ਕਿਉਂਕਿ ਕੌਮਾਂ ਕਦੀ ਵੀ ਗੱਦਾਰਾਂ ਤੇ ਜਾਂ ਨਸ਼ੇੜੀਆਂ ਦੇ ਉੱਤੇ ਮਾਣ ਨਹੀਂ ਕਰਦੀ, ਕੌਮਾਂ ਮਾਣ ਕਰਦੀਆਂ ਨੇ ਸੱਚੇ ਸੁੱਚੇ ਸੂਰਮਿਆਂ ਦੇ ਉੱਤੇ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.